ਚੜ੍ਹਦੀਆਂ ਕਲਾਂ ਬਖਸ਼ਣੀਆਂ, ਕਾਰੋਬਾਰ ਚ ਵਾਧੇ।
ਮੁੰਡਾ ਸਿੱਖ ਸਰਦਾਰ ਪਾਉਣ ਗਿਆ ਏ। ਹਲਕੇ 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 ਕਦਮਾਂ ਦੇ ਨਾਲ, ਕਦੇ ਸੱਜੇ ਕਦੇ ਖੱਬੇ। ਬਹੁਤ ਹੀ ਵਧੀਆ ਜਾਫੀ ਮੁੰਡਾ, ਪਰ ਨੰਬਰ ਰੇਡਰ ਦਾ ਹੋ ਗਿਆ ਏ। ਹਲਕੀ ਜਿਹੀ ਕੋਸ਼ਿਸ਼, ਖੱਟੀ ਨਿੱਕਰ ਵਾਲਾ ਮੁੰਡਾ ਕਬੱਡੀ ਪਾਉਣ ਆਇਆ ਮੇਰੇ ਵੀਰੋ। ਡਬਲ ਟੱਚ ਹੋ ਗਿਆ ਏ। ਇੰਜ ਲੱਗਦਾ ਜਿਵੇਂ ਇਹਦੇ ਪਿੰਡੇ 'ਚ ਕਬੱਡੀ ਹੋਵੇ। ਬਹੁਤ ਹੀ ਵਧੀਆ, ਕਿਸੇ ਦਿਨ ਨੂੰ ਮੁੰਡਾ ਬਹੁਤ ਵਧੀਆ ਰੇਡਰ ਬਣੂਗਾ। ਪਰ ਗੁੱਤਾ ਚੁੱਕ ਦਿੱਤਾ ਏ ਜਾਫੀ ਨੇ, ਜਾਫੀ ਦਾ ਨੰਬਰ ਹੋ ਗਿਆ ਏ ਮੇਰੇ ਵੀਰੋ। ਔਰ ਕਦੇ ਸੱਜੇ, ਕਦੇ ਖੱਬੇ, ਕਦੇ ਸੱਜੇ, ਕਦੇ ਖੱਬੇ। ਮੈਨੂੰ ਸ਼ੇਰ ਨਹੀਂ ਯਾਦ ਆਉਂਦਾ, ਮੈਂ ਸ਼ੇਰ ਕਿਹੜਾ ਬੋਲਾਂ। ਨੰਬਰ ਜਾਜੇ ਨੇ ਜੱਫਾ ਪਾਤਾ, ਮੈਨੂੰ ਲੱਗਦਾ ਰੇਡਰ ਡਕਾਤਾ। ਬਹੁਤ ਵਧੀਆ ਮੁੰਡਾ ਜਾਫੀ, ਰੇਡਾਂ ਨਹੀਂ ਪਾਉਂਦਾ। ਕਿਆ ਬਾਤ ਏ! ਕੁਲਵੰਤ ਨੇ ਆਪਣਾ ਪੁੱਤ ਪਾ ਲਿਆ, ਕਹਿੰਦਾ ਪੁੱਤਰਾ ਖੇਡ ਕਬੱਡੀ ਰੱਜ ਕੇ, ਤੈਨੂੰ ਵੇਖੀਂ ਦਿੰਦਾ ਖੁਰਾਕ ਕਿੱਦਾਂ, ਪਾ ਕੇ ਬੱਕਰੇ ਦਾ ਅਚਾਰ। ਵੇਖੀਂ ਕਹਿੰਦਾ ਤੈਨੂੰ ਘਰ ਦੀਆਂ ਕੰਧਾਂ ਖਵਾ ਕੇ ਤੈਨੂੰ ਭਲਵਾਨ ਬਣਾਊਂਗਾ। ਅਗਲੀ ਉਹ ਵੇਖੋ, ਹੁਕਮ ਦਿੱਤਾ ਹੋ ਗਿਆ ਏ, ਪਰ ਨੰਬਰ ਗੱਗੀ ਖੀਰਾਵਾਲ ਦਾ ਹੋ ਗਿਆ ਏ। ਇਸ ਵੀਰ ਦਾ ਨਾਂ ਕੁਲਵੰਤ ਦਾ ਮੁੰਡਾ ਅਜੇ, ਇਹਨੂੰ ਅਜੇ ਕਹਿੰਦੇ ਨੇ ਮੇਰੇ ਵੀਰੋ। ਬਹੁਤ ਹੀ ਸੋਹਣਾ ਮੁੰਡੇ ਦਾ ਸਰੀਰ, ਬਹੁਤ ਵਧੀਆ ਸਟਾਈਲ ਮੁੰਡੇ ਦਾ ਕਬੱਡੀ ਖੇਡਣ ਦਾ।
ਚੱਕ ਲੋ, ਚੱਕ ਲੋ ਕਹਿ ਦੇਣਗੇ, ਹਾਂ, ਇੱਕ ਰਾਤ ਨਹੀਂ ਰੱਖਣਾ। ਚੱਕ ਲੋ, ਚੱਕ ਲੋ ਕਹਿ ਦੇਣਗੇ, ਜਾਨੋਂ ਪਿਆਰੀ ਕਹਿ ਦੂੰ, ਘਰ ਤੋਂ ਲਾਉਂਦੇ ਨੇ।
ਸਾਡੇ ਲਾਗੇ ਲਾਗੇ ਡੇਰੇ ਦੇ ਭਾਈ ਸਾਹਿਬ ਵੀ ਪਹੁੰਚੇ ਨੇ, ਸਾਰਿਆਂ ਦਾ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਡਬਲ ਟੱਚ ਹੋ ਗਿਆ, ਕਹਿੰਦੇ ਸੰਧੇ ਵੀ ਪੈ ਗਈ। ਤੰਨੂ, ਤੰਨੂ, ਤੰਨੂ ਦਾ ਬਹੁਤ ਵਧੀਆ ਮੁੰਡੇ ਦਾ ਸਰੀਰ, ਸਪੀਡੀ ਸਰੀਰ। ਓਦਾਂ ਜਾਣਾ। ਬਹੁਤ ਵਧੀਆ। ਸੱਜੇ ਖੱਬੇ, ਸੱਜੇ ਖੱਬੇ, ਸੱਜੇ ਖੱਬੇ, ਸੱਜੇ ਖੱਬੇ ਟੱਚ ਮਾਰਦਾ ਏ। ਬਹੁਤ ਵਧੀਆ ਰੇਡਰ ਮੁੰਡਾ। ਬੱਲੇ ਰਣਜੀਤ ਦੇ ਨਾਲ ਟੱਚ ਹੋ ਗਿਆ ਏ। ਨੰਬਰ ਕਹਿੰਦੇ ਮੁੰਡੇ ਰੇਡਰ ਦਾ ਹੋ ਗਿਆ ਏ। ਹੈਲੋ। ਬਹੁਤ ਕੋਸ਼ਿਸ਼ ਕੀਤੀ ਆ, ਬਗਲ ਭਰ ਕੇ ਨੰਬਰ ਰੇਡਰ ਦਾ ਹੋ ਗਿਆ ਏ। ਮੁੰਡਾ ਮਾਰਦਾ ਜਾਵੇ। ਨੰਬਰ ਮੋਰ, ਨੰਬਰ ਲੈ ਜਾ ਮੇਰੇ ਵੀਰ। ਓਏ ਟੱਕਰ ਹੋ ਗਈ ਏ ਮੋਹਲੇ ਖਜਾਲੇ ਵਾਲੇ ਨਾਲ। ਬਹੁਤ ਜ਼ੋਰ ਲੱਗਦਾ ਹੋਇਆ ਮੁੰਡੇ ਦੇ ਡੋਰੇ ਪੱਟਾਂ ਦਾ। ਤੇਰੀ ਮੰਮੀ ਕਹਿੰਦੀ 10 ਰੁਪਏ ਹੋਰ ਦਊਂਗੀ। ਜ਼ੋਰ ਮਾਰ। ਲਓ ਜੀ, ਕਰਨ ਰੰਧਾਵਾ ਰੇਡ ਪਾਉਣ ਗਿਆ। ਕਹਿੰਦੇ ਜੱਫਾ ਕੌਣ ਲਾਉਂਦਾ ਪਿਆ? ਉਹਦੀ ਮੰਮੀ ਵੀ ਵੇਖਣ ਡਈ ਅਜੇ ਵੀ। ਉਹਦੀ ਮੰਮੀ ਆਈ ਕਿ ਚਲ ਗਈ ਆ? ਨੰਬਰ ਵਧੀਆ, ਨੰਬਰ ਜਾਫੀ ਦੇ ਖਾਤੇ 'ਚ ਹੋ ਗਿਆ ਏ। ਓਏ ਗੁੱਜਰਾਂ ਦੇ ਮੁੰਡੇ ਨੇ ਕੋਸ਼ਿਸ਼ ਕੀਤੀ, ਪਰ ਮੁੰਡਾ ਗਾਮਾ ਨੰਬਰ ਜੋੜ ਕੇ। ਮੀਕਾ ਤੇ ਮਲੂਕਾ ਦੋਵੇਂ ਭਰਾਵਾਂ ਦੀ ਜੋੜੀ ਕਹਿੰਦੇ ਬਹੁਤ ਹੀ ਮਸ਼ਹੂਰ ਹੁੰਦੀ ਸੀ। ਲਾਗੇ ਲਾਗੇ ਦੇ ਜਾਫੀਆਂ ਰੇਡਰਾਂ ਨੂੰ ਕਹਿੰਦੇ ਬੁਖਾਰ ਚੜ੍ਹ ਜਾਂਦਾ ਸੀ, ਕਹਿੰਦੇ ਮੀਕੇ ਤੇ ਮਲੂਕੇ ਦੀ ਜੋੜੀ ਆ ਗਈ। ਅਗਾੜੀ ਉਹਨਾਂ ਦੇ ਦੋਵੇਂ ਪੁੱਤਰ ਸੱਬਾ ਤੇ ਗਾਮਾ। ਸੱਬੇ ਨੇ ਕੋਸ਼ਿਸ਼ ਕੀਤੀ ਏ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਹਾਂਜੀ ਭਾਈ ਸਾਹਿਬ ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਸ਼ੇਰਾ ਔਰ ਨਾਲ ਸਾਡੇ ਪ੍ਰਬੰਧਕ ਕਮੇਟੀ, ਸਾਡੇ ਭਾਈ ਸਾਹਿਬ।
ਮਨਾਇਆ ਜਾਂਦਾ ਕਿਹੜੇ ਪਿੰਡ ਤੇ ਕਿਹੜੇ ਸੰਬੰਧ ਵਿੱਚ ਇਹਨਾਂ ਦਾ ਮੇਲਾ ਮਨਾਇਆ ਜਾਂਦਾ?
ਭਾਈ ਸਾਹਿਬ ਜੀ, ਸਾਡਾ ਪਿੰਡ ਖੁਜਾਲਾ ਔਰ ਸਾਡੀ ਸਾਂਸੀ ਬਰਾਦਰੀ ਦੇ ਜਠੇਰੇ ਆ ਜੀ ਬਾਬਾ ਮੱਲੂ ਸ਼ਾਹ ਜੀ, ਉਹਨਾਂ ਦੇ ਮੱਲੀ ਸ਼ਾਹ ਜੀ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਨਾਂ ਦਾ ਆਪਾਂ ਸਾਰੀ ਸੰਗਤ ਨੂੰ ਲੰਗਰ ਲਗਾਈਦਾ ਔਰ ਉਹਨਾਂ ਦਾ ਜਨਮ ਦਿਹਾੜਾ ਮਨਾਈਦਾ। ਔਰ ਨਾਲ ਸਾਡੇ ਸਾਰੇ ਪ੍ਰਬੰਧਕ ਸਾਹਿਬਾਨ, ਸਾਡੇ ਭਾਈ ਸਾਹਿਬ ਕੁਲਵੰਤ ਸਿੰਘ ਔਰ ਨਿਰਮਲ ਸਿੰਘ, ਸਾਡੇ ਗੁਰਨਾਮ ਸਿੰਘ ਭਾਈ ਹੋਣੀ, ਔਰ ਸਾਡੇ ਹਰ ਸਾਲ ਦੀ ਤਰ੍ਹਾਂ ਆਪਾਂ ਜਿਹੜਾ ਮੇਲਾ ਕਰਵਾਉਂਦੇ ਹਾਂ ਬਾਬਾ ਮੱਲੂ ਸ਼ਾਹ ਜੀ ਦਾ। ਔਰ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਕਿ ਜਿਹੜੇ ਸਾਡੇ ਵੀਰ ਕੁਝ ਜਿਹੜੇ ਨਾਲ ਸਾਡੇ ਨਹੀਂ ਜੁੜਦੇ, ਉਹਨਾਂ ਦੇ ਅਗਾੜੀ ਹੱਥ ਜੋੜ ਕੇ ਆਪਾਂ ਬੇਨਤੀ ਕਰਦੇ ਕਿ ਸਾਡੇ ਨਾਲ ਸਹਿਯੋਗ ਦਿਆ ਕਰਨ। ਔਰ ਹਰ ਸਾਲ ਦੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਕਬੱਡੀ ਦਾ ਮੈਚ ਵੀ ਕਰਵਾਉਂਦੇ ਹਾਂ। ਔਰ ਐਰਕਾ ਵੀ ਆਪਾਂ ਉਪਰਾਲਾ ਕੀਤਾ ਸਾਡੇ ਵੀਰ ਗੁਰਨਾਮ ਸਿੰਘ ਹੋਣਾਂ ਨੇ, ਜੋ ਪਹਿਲਾਂ ਆਪ ਵੀ ਕਬੱਡੀ ਦੇ ਪਲੇਅਰ ਰਹੇ ਆ, ਔਰ ਐਰਕਾ ਵੀ ਆਪਾਂ ਥੋੜ੍ਹਾ ਜਿਹਾ ਕੀਤਾ ਵਾ। ਤੇ ਆਪਾਂ ਸਾਰੇ ਆਪਣੇ ਆਪਣੇ ਸਾਂਸੀ ਸਮਾਜ ਨੂੰ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਸਹਿਯੋਗ ਦੇਵੋ। ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਰਕਾ ਵੀ ਸਾਨੂੰ ਸਹਿਯੋਗ ਦਿੱਤਾ, ਜਿਨ੍ਹਾਂ ਨੇ ਉਗਰਾਹੀਆਂ ਦਿੱਤੀਆਂ।
ਦਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਨੱਤ ਮੋਕਲ ਜੀ।
ਜਿਹੜਾ ਮੇਲਾ ਮਨਾਇਆ ਗਿਆ, ਕਿਹੜੇ ਪਿੰਡ ਤੇ ਕਿਹਨਾਂ ਦਾ ਮੇਲਾ ਮਨਾਇਆ ਗਿਆ?
ਬਾਬਾ ਮੱਲੀ ਸ਼ਾਹ ਦਾ ਮਨਾਉਂਦੇ ਜੀ ਹਰ ਸਾਲ। ਕਬੱਡੀ ਵੀ ਕਰਾਉਂਦੇ ਆ, ਛਬੀਲ ਵੀ ਲਾਉਂਦੇ ਆ, ਲੰਗਰ ਵੀ ਲਾਉਂਦੇ ਆ, ਆਪਣਾ ਸਹਿਯੋਗ ਭੈਣ ਭਰਾਵਾਂ ਦੇ ਨਾਲ। NRI ਜਿਹੜੇ ਆਪਣੇ ਭੈਣ ਭਰਾ, ਉਹਨਾਂ ਨੂੰ ਵੀ ਅਸੀਂ ਕਹਿਣ ਡਏ ਆ ਵੀ ਵੱਧ ਤੋਂ ਵੱਧ ਸਹਿਯੋਗ ਦੇਣ ਸਾਡਾ। ਬੇਨਤੀ ਕਰਦੇ ਆ ਵੀ ਬਾਬਾ ਜੀ ਦਾ ਜਿਹੜਾ ਵੀ ਵਧੀਆ ਤੋਂ ਵਧੀਆ ਅਸੀਂ ਕਰਾਈਏ, ਕਬੱਡੀ ਵੱਡੀ ਕਰਾਈਏ ਹਰ ਵਾਰੀ। ਤੇ ਬਾਕੀ ਕਿਤੇ ਜੇ ਕਿਤੇ ਸਾਡੇ ਕਰਮਾਂ 'ਚ ਬਾਬਾ ਜੀ ਨੇ ਸਾਡੀ ਸੇਵਾ ਲਿਖੀ ਆ ਤੇ ਚੰਗੀ ਤਰ੍ਹਾਂ ਕਰੀਏ। ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਕਹਿੰਦਾ ਵੀ ਨਸ਼ਿਆਂ ਤੋਂ ਬਚਣ ਸਾਡੇ ਬੱਚੇ, ਅਗਾੜੀ ਸਾਰੇ ਨਗਰਾਂ ਦੇ ਵੱਧ ਤੋਂ ਵੱਧ ਸੇਵਾ ਕਰਨ ਤੇ ਕਬੱਡੀ ਕਰਨ ਤੇ ਬਾਕੀ ਨਸ਼ਿਆਂ ਤੋਂ ਬਚਣ।